ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਪੰਜਾਬ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਦੇ ਵਿੱਚ ਇੱਕ ਸਵਾਲ ਸਨੌਰ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਜਦੋਂ ਉਠਾਇਆ ਤਾਂ ਇੱਕ ਮਾਹੌਲ ਜਿਹਾ ਹੀ ਬਦਲ ਗਿਆ ਸਾਰੇ ਸਭਾ ਦਾ। ਇਹੋ ਜਿਹਾ ਕਿਹੜਾ ਸਵਾਲ ਸੀ ਕਿ ਲੋਕਾਂ ਦੇ ਚਿਹਰੇ ਕਾਫੀਆਂ ਦੇ ਖਿੜੇ ਨਜ਼ਰ ਆਏ? ਉਹ ਤੇ ਗੱਲ ਕਰਦੇ ਹਾਂ, ਲੇਕਿਨ ਪਹਿਲਾਂ ਜਿਹੜੀ ਅਕਸਰ ਮੈਂ ਗੱਲ ਕਰਦਾ, ਉਹੀ ਅੱਜ ਵੀ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਤੇ ਸਵਾਲ ਕਿਹੜਾ ਸੀ ਜਿਹੜਾ ਪਠਾਨ ਮਾਜਰਾ ਨੇ ਪੁੱਛ ਲਿਆ? ਅਸਲ ਤੇ ਉਹਨੇ ਪੁੱਛਿਆ ਸਵਾਲ ਕਿ ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਦੀ ਉਹਨਾਂ ਦੇ ਕੋਲ ਯੋਜਨਾ ਹੈ ਕਿ ਅਸੀਂ ਪੋਸਤ ਦੀ ਖੇਤੀ ਕਰੀਏ? ਕੀ ਪੰਜਾਬ ਦੇ ਵਿੱਚ ਅਫੀਮ ਦੀ ਜਾਂ ਪੋਸਤ ਦੀ ਖੇਤੀ ਕਰਾਉਣ ਦੀ ਕੋਈ ਯੋਜਨਾ ਹੈ? ਅਸਲ ਇਹ ਸਵਾਲ ਸੀ। ਬੈਕਗ੍ਰਾਉਂਡ ਵੀ ਦਿੱਤੀ ਕਿ ਪੰਜਾਬ ਦੇ ਵਿੱਚ ਇੰਨੇ ਨਸ਼ੇ ਚੱਲ ਰਹੇ ਨੇ, ਸਿੰਥੈਟਿਕ ਨਸ਼ੇ ਪੰਜਾਬ ਨੂੰ ਨਸ਼ੇੜੀ ਬਣਾ ਰਹੇ ਨੇ ਤੇ ਪੰਜਾਬ ਨੂੰ ਇਹ ਪੋਸਤ ਦੀ ਖੇਤੀ ਵੱਲ ਜਾਣਾ ਚਾਹੀਦਾ। ਜਿਹੜੇ ਖੇਤੀ ਮੰਤਰੀ ਨੇ ਜਵਾਬ ਦੇਣਾ ਸੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਇੰਨੀ ਕੁ ਗੱਲ ਕਹੀ ਕਿ ਸਾਡੇ ਕੋਲ ਅਜਿਹਾ ਕੋਈ ਪ੍ਰੋਗਰਾਮ ਜਾਂ ਅਜਿਹੀ ਕੋਈ ਯੋਜਨਾ ਨਹੀਂ। ਪਰ ਗੱਲ ਇਹ ਇੰਨੀ ਨਹੀਂ, ਇਹਨੇ ਇੱਕ ਕੰਟਰੋਵਰਸੀ ਛੇੜਤੀ, ਇਹਨੇ ਇੱਕ ਵਿਵਾਦ ਛੇੜਤਾ। ਇਸ ਨੇ ਪੰਜਾਬ ਦੇ ਵਿੱਚ ਬਹੁਤ ਵਾਰ ਪਹਿਲਾਂ ਜਿਹੜਾ ਵਿਵਾਦ ਸ਼ੁਰੂ ਹੋਇਆ ਸੀ, ਤਕਰੀਬਨ 7 ਸਾਲ ਪਹਿਲਾਂ ਤੱਕ ਕਈ ਮੀਟਿੰਗਾਂ ਵੀ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਜਿਹੜੇ ਸਾਬਕਾ ਐਮਪੀ ਨੇ ਨਾ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ, ਜਿਹੜੇ ਖੁਦ ਡਾਕਟਰ ਨੇ, ਮਸ਼ਹੂਰ ਡਾਕਟਰ ਨੇ, ਉਹਨਾਂ ਨੇ ਇਹਦੇ ਹੱਕ 'ਚ ਬੋਲੇ ਸੀ ਕਿ ਜੇ ਅਸੀਂ ਪੰਜਾਬ ਨੂੰ ਸਿੰਥੈਟਿਕ ਨਸ਼ਿਆਂ ਤੋਂ ਬਚਾਉਣਾ ਹੈ, ਜੇ ਚਿੱਟੇ ਤੋਂ ਬਚਾਉਣਾ ਹੈ, ਤਾਂ ਸਾਨੂੰ ਸਾਡੇ ਪਰੰਪਰਿਕ ਨਸ਼ੇ ਵੱਲ ਚਲਿਆ ਜਾਣਾ ਚਾਹੀਦਾ ਹੈ। ਮੇਰੀ ਗੱਲ ਵੀ ਹੋਈ ਸੀ, ਉਸ ਵੇਲੇ ਵੀ ਹੋਈ, ਉਸ ਤੋਂ ਬਾਅਦ ਵੀ ਹੋਈ। ਉਹਨਾਂ ਦੀ ਗੱਲ 'ਚ ਇੰਨਾ ਕੁ ਤਾਂ ਤਰਕ 'ਚ ਪੂਰਾ ਦਮ ਨਜ਼ਰ ਆਉਂਦਾ ਹੈ ਕਿ ਦੇਖੋ, ਸਾਡਾ ਇਹ ਸਦੀਆਂ ਤੋਂ ਚੱਲਦਾ ਹੈ, ਪਰੰਪਰਿਕ ਨਸ਼ਾ ਜਿਹਨੂੰ ਕਹਿੰਦੇ ਆ ਹੈ, ਔਰ ਜਿਹੜੇ ਬਜ਼ੁਰਗ ਖਾਂਦੇ ਨੇ ਉਹਨਾਂ ਦੀ ਉਮਰ ਲੰਬੀ ਹੋ ਜਾਂਦੀ ਹੈ, ਮਰਦੇ ਨਹੀਂ।
ਜਿਹੜਾ ਚਿੱਟਾ ਖਾਂਦਾ ਨਾ, ਉਹ ਬੰਦਾ 5-7 ਸਾਲ ਚ ਮਰ ਜਾਂਦਾ ਹੈ, ਇੰਨੇ ਵੀ ਨਹੀਂ ਘਟਦਾ। ਲੇਕਿਨ ਇਹਦੇ ਸਾਈਡ ਇਫੈਕਟ ਜਿਹੜੇ ਨਹੀਂ ਹੁੰਦੇ ਅਫੀਮ ਦੇ। ਅਫੀਮ ਦਵਾਈਆਂ 'ਚ ਵੀ ਪੈਂਦੀ ਹੈ। ਯਾਨੀ ਉਹਨਾਂ ਦੇ ਇਕੱਲੇ ਤੇ ਡਾਕਟਰ ਧਰਮਵੀਰ ਗਾਂਧੀ ਨੇ ਜਿਹੜੀ ਗੱਲ ਕੀਤੀ, ਉਹ ਤੋਂ ਕਈ ਜਿਹੜੇ ਆਰਗੇਨਾਈਜੇਸ਼ਨ ਵੀ ਬਣੀਆਂ। ਇੱਕ ਜਗਰਾਉਂ ਰੈਲੀ ਹੋਈ, ਇੱਕ ਬਠਿੰਡਾ ਬੜਾ ਇਕੱਠ ਸੀ, ਉਹ ਰੈਲੀ ਹੋਈ ਸੀ ਕਿ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਲਈ ਵੀ ਇਹਦਾ ਫਾਇਦਾ ਹੋਏਗਾ, ਪੰਜਾਬ ਨੂੰ ਪੋਸਤ ਦੀ ਖੇਤੀ ਵੱਲ ਨੂੰ ਚਲੇ ਜਾਣਾ ਚਾਹੀਦਾ ਹੈ। ਤੇ ਇਹ ਗੱਲ ਦਾ ਜਿਹੜਾ ਲਗਾਤਾਰ ਫਿਰ ਵਾਰ-ਵਾਰ ਉੱਠਦੀ ਰਹੀ। ਪਿੱਛੇ ਜੇ ਫਿਰ ਉਹ ਵੀ ਡਾਕਟਰ ਹੈ ਜਿਹਨੇ ਉਠਾਈ ਸੀ, ਉਹ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਪੋਸਤ ਹੈ ਉਹਦੀ ਖੇਤੀ ਲੀਗਲ ਕਰ ਦੇਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਇਹ ਗੱਲ ਪਹਿਲਾਂ ਵੀ ਉੱਠੀ, ਹੁਣ ਵੀ ਉੱਠੀ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਬਹੁਤ ਥਾਂ ਤੇ ਲਾਇਸੈਂਸ ਦੇ ਕੇ ਖੇਤੀ ਹੁੰਦੀ ਹੈ। ਦੇਸ਼ ਦੇ ਵਿੱਚ ਪੋਸਤ ਦੀ ਖੇਤੀ ਹੁੰਦੀ ਹੈ। ਮੱਧ ਪ੍ਰਦੇਸ਼ ਸਭ ਤੋਂ ਜ਼ਿਆਦਾ ਜਿਹੜੀ ਖੇਤੀ ਦੇ, ਇਸ ਦੀ ਖੇਤੀ ਦੇ ਲਾਇਸੈਂਸ ਨੇ, 54,500 ਲਾਇਸੈਂਸ ਨੇ ਮੱਧ ਪ੍ਰਦੇਸ਼ ਦੇ ਵਿੱਚ। ਰਾਜਸਥਾਨ 'ਚ 47,000 ਕਿਸਾਨਾਂ ਨੂੰ ਲਾਇਸੈਂਸ ਦਿੱਤਾ ਹੋਇਆ। ਯੂਪੀ 'ਚ ਵੀ 10,000 ਤੋਂ ਵੱਧ ਨੇ। ਆ ਹੁਣ ਜਿਹੜੇ ਅਗਲੇ 3 ਸਾਲਾਂ ਦੀ ਸਰਕਾਰ ਨੇ ਲਾਇਸੈਂਸ ਦੇਣੇ ਨੇ, 1,45,000 ਦੇਣੇ ਨੇ, ਉਹਨਾਂ 'ਚ ਪੰਜਾਬ ਵੀ ਦਿੱਤਾ ਜਾ ਸਕਦਾ ਜੇ ਪੰਜਾਬ ਸਰਕਾਰ ਚਾਹੇ। ਹੁਣ ਇਹ ਤਾਂ ਇੱਕ ਪੱਖ ਹੈ। ਜਿਹੜੇ ਹੱਕ 'ਚ ਨੇ ਉਹ ਤਾਂ ਇਹ ਕਹਿੰਦੇ ਨੇ, ਜਿਵੇਂ ਕੱਲ੍ਹ ਜਦੋਂ ਵਿਧਾਨ ਸਭਾ 'ਚ ਗੱਲ ਚੱਲ ਰਹੀ ਸੀ ਤਾਂ ਹੱਕ 'ਚ ਵੀ ਕਈ ਐਮਐਲਏ ਬੋਲੇ, ਜਿਵੇਂ ਮਨਜੀਤ ਸਿੰਘ ਬਿਲਾਸਪੁਰ ਹੈ, ਉਹ ਕਹਿੰਦਾ ਜੀ ਇਹ ਤਾਂ ਅਧਰੰਗ 'ਚ ਬੜਾ ਫਾਇਦਾ ਦਿੰਦੀ ਹੈ, ਇਹ ਤਾਂ ਲੋਕਾਂ ਨੂੰ। ਵੈਸੇ ਇਹ ਗੱਲ ਆਮ ਤੌਰ ਤੇ ਮੈਂ ਇੱਕ ਦੋ ਡਾਕਟਰਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਮੈਡੀਕਲੀ ਅਸੀਂ ਕੁਛ ਨਹੀਂ ਦੱਸ ਸਕਦੇ, ਪਰ ਜਿਹੜੀ ਫੋਕ ਵਿਜ਼ਡਮ ਇਹੀ ਕਹਿੰਦੀ ਹੈ ਕਿ ਜਦੋਂ ਕੋਈ ਅਧਰੰਗ ਦਾ ਦੌਰਾ ਪੈਂਦਾ, ਉਹਨੂੰ ਥੋੜ੍ਹੀ ਜਿਹੀ ਘੋਲ ਕੇ ਦੇ ਦਿਓ ਅਫੀਮ ਤੇ ਉਹ ਠੀਕ ਹੋ ਜਾਂਦਾ ਹੈ। ਤੋ ਇਸ ਤਰ੍ਹਾਂ ਦੀ ਗੱਲ ਮਨਜੀਤ ਬਿਲਾਸਪੁਰ ਦੇ ਹੱਕ 'ਚ ਬੋਲਿਆ ਵੀ ਸਾਡੇ ਤਾਂ ਸਦੀਆਂ ਤੋਂ ਹੈ, ਸਾਡੇ ਤਾਂ ਪਰੰਪਰਾ 'ਚ ਹੈ, ਸਾਡੇ ਤਾਂ ਗਾਣਿਆਂ 'ਚ ਹੈ, ਮਤਲਬ ਸਾਡੇ ਤਾਂ ਫੋਕ ਦੇ ਗਾਣਿਆਂ 'ਚ ਵੀ ਹੈ, ਜਿਹੜੇ ਗੀਤ ਲਿਖੇ ਨੇ ਇਹਨਾਂ ਦਿਨਾਂ 'ਚ ਉਹਨਾਂ 'ਚ ਵੀ ਹੈ। ਇਹ ਤਾਂ ਗੱਲ ਹੁਣ ਫਿਰ ਜਦੋਂ ਇਹ ਤਾਂ ਇੱਕ ਪੱਖ ਹੈ। ਮੈਨੂੰ ਗੱਲ ਚੰਗੀ ਲੱਗੀ ਕਿ ਐਮਐਲਏ ਹੋਰ ਬੋਲਿਆ ਕੱਲ੍ਹ, ਡਾਕਟਰ ਚਰਨਜੀਤ, ਉਹ ਕਹਿੰਦੇ ਐਂ ਕਰੀਏ ਆਪਾਂ ਇਹਦੇ ਹੱਕ ਜਾਂ ਵਿਰੋਧ 'ਚ ਨਾ ਇਹ ਗੱਲ ਕਰੀਏ, ਆਪਾਂ ਨੂੰ ਐਂ ਕਰਨਾ ਚਾਹੀਦਾ ਕਿ ਇੱਕ ਜਿਹੜੀ ਹੈ ਮਾਹਰਾਂ ਦੀ ਕਮੇਟੀ ਬਣਾ ਲਓ। ਉਹਨਾਂ ਤਾਂ ਕਿਹਾ ਕਿ ਮਾਹਰਾਂ ਦੀ ਰਾਏ ਲੈ ਲੈਣੀ ਚਾਹੀਦੀ ਹੈ। ਵੈਸੇ ਦੂਜੀ ਗੱਲ ਜ਼ਿਆਦਾ ਠੀਕ, ਮਾਹਿਰਾਂ ਦੀ ਕਮੇਟੀ ਵੀ ਹੋਵੇ, ਸੈਮੀਨਾਰ ਹੋਣ, ਹੱਕ ਜਾਂ ਵਿਰੋਧ ਦੀ ਗੱਲ ਹੋਵੇ। ਇਹ ਵੀ ਨਾ ਹੋਵੇ ਨਾ ਵੀ ਤਾਂ ਤੁਸੀਂ ਤੇ ਇੱਕ ਨਸ਼ੇ ਤੋਂ ਲਾਹੋ, ਦੂਜੇ ਤੇ, ਜਾਣੀ ਨਸ਼ੇੜੀ ਜਿਹੜੇ ਅੱਜ ਕੱਲ੍ਹ ਨੇ ਉਹ ਅਮਲੀ ਬਣ ਜਾਣ। ਜਿਹੜਾ ਅਫੀਮ ਖਾਂਦਾ ਉਹ ਅਮਲੀ ਹੋ ਗਿਆ, ਜਿਹੜਾ ਦੂਜੇ ਨਸ਼ੇ ਕਰਦਾ ਨਸ਼ੇੜੀ ਹੈ। ਤੇ ਨਸ਼ੇੜੀਆਂ ਤੋਂ ਅਮਲੀ ਤੱਕ ਦਾ ਸਫ਼ਰ ਨਾ ਨਾ ਤੈਅ ਕਰਾ ਦਈਏ, ਲੋਕ ਕਹਿਣ ਵੀ ਚੱਲ ਠੀਕ ਹੈ ਤਾਂ। ਤੋ ਇਸ ਕਰਕੇ ਇੰਨਾ ਸੌਖਾ ਤਾਂ ਹੈ ਨਹੀਂ ਇਹ ਸਰਕਾਰ ਲਈ, ਲੇਕਿਨ ਇਹ ਮੰਗ ਵਾਰ-ਵਾਰ ਉੱਠਦੀ ਹੈ, ਇਹ ਗੱਲ ਜ਼ਰੂਰ ਹੈ। ਸੋ ਕੱਲ੍ਹ ਜਦੋਂ ਇਹ ਮੰਗ ਉੱਠੀ, ਉਹਨੇ ਸਾਨੂੰ ਇੱਕ ਵਾਰ ਫੇਰ ਮੌਕਾ ਦਿੱਤਾ ਹੈ ਕਿ ਅਫੀਮ ਦੇ ਫਾਇਦੇ ਇਹ ਦੇਖੋ, ਸਿੰਥੈਟਿਕ ਡਰੱਗ ਦੇ ਨੁਕਸਾਨ ਦੇਖੋ ਤੇ ਦੋਨਾਂ ਦਾ ਕੰਪੈਰੀਜ਼ਨ ਕਰੋ ਔਰ ਦੋਨਾਂ ਦੇ ਵਿੱਚ ਜਿਹਦਾ ਸੂਬੇ ਨੂੰ ਫਾਇਦਾ ਹੈ, ਕਿਸਾਨਾਂ ਨੂੰ ਫਾਇਦਾ ਹੈ, ਖੇਤੀ ਜੇ ਕਰਦੇ ਨੇ, ਜੇ ਰਾਜਸਥਾਨ, ਮੱਧ ਪ੍ਰਦੇਸ਼ ਵਾਲੇ ਖੇਤੀ ਕਰਦੇ ਨੇ, ਫਾਇਦਾ ਤਾਂ ਹੋਏਗਾ ਕੋਈ। ਜੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ, ਪੰਜਾਬ ਨੂੰ ਕਿਉਂ ਨਹੀਂ ਦਿੱਤਾ ਜਾ ਸਕਦਾ? ਇਹ ਵੀ ਦੇਖੋ। ਫਿਰ ਹੋਰ ਦੇਖੋ, ਫਿਰ ਅਫੀਮ ਦੇ ਲਈ ਹੋਈਆਂ ਲੜਾਈਆਂ ਬਾਰੇ ਸੋਚੋ, ਤੇ ਚੀਨ ਨੇ ਕਿੱਦਾਂ ਨੁਕਸਾਨ ਚੀਨ ਦਾ ਅਫੀਮ ਨੇ ਕੀਤਾ, ਉਹ ਸੋਚੋ। ਇਹ ਜਦੋਂ ਸੈਮੀਨਾਰ ਹੋਊਗਾ, ਸਾਰੀਆਂ ਗੱਲਾਂ ਆਉਣਗੀਆਂ। ਅਫਗਾਨਿਸਤਾਨ 'ਚ ਹੁਣ ਅਫੀਮ ਕਿਉਂ, ਮਿਆਂਮਾਰ ਨੰਬਰ 1 ਤੇ ਆ ਹੁਣ, ਸਭ ਤੋਂ ਜ਼ਿਆਦਾ ਉੱਥੇ ਪੈਦਾ ਕਰਦਾ ਹੈ। ਉਹ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਸੋਚਣ ਦੀ, ਇਹਦੇ ਦੋਨੇ ਦੋ ਪੱਖ, ਜਦੋਂ ਵੀ ਅਸੀਂ ਕੋਈ ਫੈਸਲਾ ਲੈਣਾ ਹੁੰਦਾ ਨਾ, ਭਾਵੁਕਤਾ ਦੀ ਬਜਾਏ ਅਸੀਂ ਦੇਖੀਏ ਉਹਦਾ ਫਾਇਦਾ ਕੀ ਹੈ, ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ, ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ, ਜਾਂ ਜਿਹੜੀ ਇਹ ਡਰੱਗ ਹੈ, ਫਾਇਦਾ ਤਾਂ ਇਹਦੇ 'ਚ ਕਿਤੇ ਇਹ ਵੀ ਦੇਖਣ ਦੀ ਲੋੜ ਹੈ ਕਿ ਅਫੀਮ ਨੇ ਬਹੁਤ ਸਾਰੇ ਪੁਲਿਸ ਵਾਲੇ, ਬਹੁਤ ਸਾਰੇ ਸਿਆਸੀ ਲੋਕ, ਬਹੁਤ ਸਾਰੇ ਤਸਕਰ, ਸਮਗਲਰ, ਉਹਨਾਂ ਨੂੰ ਫਾਇਦਾ ਦਿੱਤਾ ਹੈ। ਜੇ ਇਹ ਬੰਦ ਹੋਊਗੀ ਤਾਂ ਇਹਦੀ ਸਮਗਲਿੰਗ ਹੋਊ, ਤਾਂ ਲੋਕਾਂ ਨੂੰ ਜਿਹੜੀਆਂ ਮੰਥਲੀਆਂ ਮਿਲਣਗੀਆਂ। ਕੀ ਉਹ ਨਹੀਂ ਹੋਣ ਦਿੰਦੇ? ਕੀ ਓਪਨ ਜੇ ਹੋਊਗੀ, ਠੇਕੇ ਤਾਂ ਪਹਿਲਾਂ ਵੀ ਸੀ ਆਪਣੇ, ਅਫੀਮ ਦੇ ਠੇਕੇ ਹੁੰਦੇ ਸੀ, ਤੇ ਠੇਕੇ ਬੰਦ ਕਿਹਨੇ ਕਰਾਏ ਨੇ? ਫੌਜਾ ਸਿੰਘ ਸਰਾਰੀ ਨੇ ਕੱਲ੍ਹ ਵਿਧਾਨ ਸਭਾ ਦੱਸਿਆ, ਗਿਆਨੀ ਜ਼ੈਲ ਸਿੰਘ ਨੇ ਚਿੱਠੀ ਲਿਖ ਕੇ ਜਦੋਂ ਮੁੱਖ ਮੰਤਰੀ ਸੀ, ਉਦੋਂ ਠੇਕੇ ਬੰਦ ਹੋਏ ਨੇ। ਤੇ ਇਹ ਵੀ ਸਭ ਨੂੰ ਪਤਾ ਹੈ ਕਿ ਪਹਿਲਾਂ ਜਿਹੜੇ ਖਾਂਦੇ ਸੀ ਉਹਨਾਂ ਨੂੰ ਵੀ, ਇਹ ਇਕੱਲੇ ਬੀਜਣ ਦਾ ਲਾਇਸੈਂਸ ਨਹੀਂ, ਜਿਹੜੇ ਅਫੀਮ ਖਾਂਦੇ ਸੀ ਉਹਨਾਂ ਨੂੰ ਵੀ ਲਾਇਸੈਂਸ ਮਿਲਦਾ ਸੀ। ਪਤਾ ਤੇ ਵੀ ਲੱਗਿਆ ਕਿ ਇੱਕ ਮੰਤਰੀ ਨੂੰ ਵੀ, ਉਹਦਾ ਵੀ ਅਫੀਮ ਖਾਣ ਦਾ ਕੋਟਾ ਲਾਇਆ ਸੀ, ਲਾਇਸੈਂਸ ਮਿਲਦਾ ਸੀ ਮਹੀਨੇ ਦਾ। ਤੋ ਇਸ ਕਰਕੇ ਇਹ ਜਿਹੜੀ ਅਫੀਮ ਦੀ ਖੇਤੀ ਜਾਂ ਪੋਸਤ ਦੀ ਖੇਤੀ ਹੈ, ਇਹਨੂੰ ਇੱਕੋ ਦਮ ਰਿਜੈਕਟ ਨਹੀਂ ਕੀਤਾ ਜਾਣਾ ਚਾਹੀਦਾ, ਇੱਕੋ ਦਮ ਇਹਨੂੰ ਮੰਨ ਨਹੀਂ ਲੈਣਾ ਚਾਹੀਦਾ। ਮਾਨ ਸਰਕਾਰ ਨੂੰ ਚਾਹੀਦਾ ਇਹ ਹੈ, ਇੱਕ ਬਣਾਵੇ ਕਮੇਟੀ, ਉਹ ਕਮੇਟੀ ਜਿਹੜੀ ਹੈ ਉਹਦੇ ਵਿੱਚ ਡਾਕਟਰ ਹੋਣ, ਮਾਹਰ ਹੋਣ ਔਰ ਪੋਲੀਟੀਕਲ ਬੰਦੇ ਨਾ ਹੋਣ। ਪੋਲੀਟੀਕਲ ਬੰਦਿਆਂ ਦਾ ਚਲੋ ਕੋਈ ਆਪਦੇ ਵੀ ਕਈ ਇੰਟਰਸਟ ਹੁੰਦੇ ਨੇ, ਉਹਨਾਂ ਨੂੰ ਫਿਰ ਇਹ ਜਾਵੇ, ਮੈਡੀਕਲ ਕਾਲਜਾਂ 'ਚ ਸੈਮੀਨਾਰ ਹੋਣ, ਜਿਹੜਾ ਆਮ ਪਬਲਿਕ ਨੂੰ ਵੀ ਨਾਲ, ਕਿਸਾਨਾਂ ਨੂੰ ਨਾਲ ਲੈ ਕੇ ਕਿਸਾਨ ਫਾਇਦੇ ਦੱਸਣ ਜਿਹੜੇ ਹੱਕ 'ਚ ਨੇ, ਫਿਰ ਜਿਹੜੇ ਵਿਰੋਧ 'ਚ ਨੇ ਉਹ ਫਾਇਦੇ ਦੱਸਣ। ਕਿਉਂਕਿ ਪੋਲੀਟੀਕਲ ਪਾਰਟੀਆਂ ਜਿਵੇਂ ਕੱਲ੍ਹ ਵਿਧਾਨ ਸਭਾ 'ਚ ਕੋਈ ਨਹੀਂ ਬੋਲਿਆ, ਨਾ ਕਾਂਗਰਸੀ ਬੋਲਿਆ, ਨਾ ਵਿਰੋਧ ਕੀਤਾ, ਨਾ ਅਕਾਲੀਆਂ ਨੇ ਹੱਕ ਜਾਂ ਵਿਰੋਧ ਕੀਤਾ, ਕਿਉਂਕਿ ਬਹੁਤ ਸਾਰੇ ਲੋਕ ਖਾਂਦੇ ਨੇ। ਮੈਂ ਇੱਕ ਵਾਰ ਇੱਕ ਆਰਟੀਕਲ ਲਿਖਿਆ ਸੀ ਤੇ ਉਹਦੇ ਵਿੱਚ ਮੈਂ ਇਹ ਕਿਹਾ ਸੀ, ਅਕਾਲੀਆਂ ਦੀ ਸਰਕਾਰ ਸੀ, ਇਹ ਅਫੀਮ ਬਾਰੇ ਮੈਂ ਕਿਹਾ ਬਾਦਲ ਸਾਹਿਬ ਤਾਂ ਸ਼ੁੱਧ ਦੇਸੀ ਘਿਓ ਦੀਆਂ ਪਿੰਨੀਆਂ ਨਾਲ ਆਪਦਾ ਬ੍ਰੇਕਫਾਸਟ ਕਰਦੇ ਨੇ, ਪਰ ਬਹੁਤ ਸਾਰੇ ਜਿਹੜੇ ਹਰਿਆਣਾ ਤੇ ਪੰਜਾਬ ਦੇ ਲੀਡਰ ਸਵੇਰੇ ਸਵੇਰੇ ਕਾਲੀ ਦਵਾਈ ਦਾ ਸੇਵਨ ਕਰਕੇ ਤੇ ਉਹ ਸਾਰਾ ਦਿਨ ਲੋਕ ਸੇਵਾ 'ਚ ਲੱਗੇ ਰਹਿੰਦੇ ਨੇ। ਤੇ ਮੈਨੂੰ ਸਵਾਲ ਆਇਆ, ਉੱਧਰੋਂ ਆਇਆ ਕਿ ਮੇਰੇ ਕਿਸੇ ਸਟੂਡੈਂਟ ਰਾਹੀਂ, ਕਹਿੰਦੇ ਜੀ ਪੁੱਛਦੇ ਸੀ ਬਾਦਲ ਸਾਹਿਬ ਵੀ ਕਿਹੜੇ ਕਿਹੜੇ ਨੇ ਜਿਹੜੇ ਸੇਵਨ ਕਰਦੇ ਨੇ। ਮੈਂ ਕਿਹਾ ਜੀ ਉਹਨਾਂ ਦਾ ਸਵਾਲ ਠੀਕ ਨਹੀਂ ਹੈ, ਉਹਨਾਂ ਨੂੰ ਇਹ ਪੁੱਛੋ ਵੀ ਕਿਹੜੇ ਕਿਹੜੇ ਨਹੀਂ ਕਰਦੇ। ਮਤਲਬ ਤਾਂ ਇਹ ਹੈ ਵੀ ਬਹੁਤ ਸਾਰੇ ਲੋਕ ਕਰਦੇ ਨੇ, ਇਹ 'ਚ ਕੋਈ ਸ਼ੱਕ ਵੀ ਨਹੀਂ ਹੈ। ਜਾਣੀ ਫਿਰ ਨੌਜਵਾਨ ਵੀ ਕਰਦੇ ਨੇ, ਚਲੋ ਗਾਣਿਆਂ 'ਚ ਵੀ ਹੁੰਦਾ। ਮਤਲਬ ਲੋਕ ਪੁੱਛਦੇ ਨੇ ਵੀ ਮਿੱਠੀ ਚਾਹ ਕਿਉਂ ਪੀਣੀ ਹੈ, ਕਿਵੇਂ ਹੈ, ਡੱਬੀ ਦੀ ਗੱਲ, ਚਾਂਦੀ ਦੀ ਗੱਲ, ਉਹ ਕਿੰਨਾ ਕੁਛ। ਸਾਡੇ ਗੀਤ, ਜਿਹੜੇ ਗੀਤ ਕੀ ਹੁੰਦਾ ਹੈ, ਸਮਾਜ ਦਾ ਦਰਪਣ ਹੁੰਦੇ ਨੇ। ਜੋ ਸਮਾਜ 'ਚ ਚੱਲ ਰਿਹਾ ਹੁੰਦਾ ਹੈ, ਉਹੀ ਹੁੰਦਾ ਹੈ। ਜੇ ਸਮਾਜ ਇਹਨੂੰ ਐਕਸੈਪਟ ਕਰਦਾ ਰਿਹਾ, ਇਹ ਸਾਡੇ ਪਰੰਪਰਾ ਦਾ ਹਿੱਸਾ ਰਿਹਾ ਅਫੀਮ, ਧਾਰਮਿਕ ਤੌਰ ਤੇ ਵੀ ਪੋਸਤ, ਭੰਗ ਪ੍ਰਸ਼ਾਦ ਦੇ ਤੌਰ ਤੇ ਜੋ ਮਰਜ਼ੀ ਲਓ, ਸ਼ਿਵਰਾਤਰੀ ਨੂੰ ਜਿਹੜੇ ਪੀਂਦੇ ਨੇ ਉਹਦਾ ਇਹਦੇ ਇੱਕ ਉਹ ਹੈ। ਤੇ ਫਿਰ ਇੱਕ ਇਹ ਵੀ ਹੈ ਕਿ ਬਹੁਤ ਸਾਰੇ, ਚਾਹੇ ਕੈਨੇਡਾ ਹੈ ਚਾਹੇ US ਹੈ, ਬਹੁਤ ਸਾਰੀਆਂ ਸਰਕਾਰਾਂ ਨੇ ਇਹਨੂੰ ਲੀਗਲ ਵੀ ਕਰਤਾ, ਠੇਕੇ ਖੋਲ੍ਹਤੇ। ਅਸੀਂ ਠੇਕੇ ਬੰਦ ਕੀਤੇ, ਇਹਨਾਂ ਨੇ ਖੋਲ੍ਹਤੇ। ਤੋ ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਵੀ ਸਿੱਧੇ ਤੌਰ ਤੇ ਠੇਕੇ ਖੋਲ੍ਹੋ ਜਾਂ ਖੇਤੀ ਕਰੋ, ਪਰ ਮੈਂ ਇਹ ਜ਼ਰੂਰ ਕਹਿਣਾ ਕਿ ਇਹ ਮਸਲਾ ਗੰਭੀਰ ਹੈ, ਇਹ ਤੇ ਵਿਚਾਰ ਕੀਤੀ ਜਾ ਸਕਦੀ ਹੈ। ਇਹ ਤੇ ਨਸ਼ਿਆਂ ਤੋਂ ਬਚਾਉਣ ਵਾਲਾ ਐਂਗਲ ਵੀ ਇਹਦਾ ਹੈਗਾ ਕਿ ਘੱਟੋ ਘੱਟ ਲੋਕ ਮਰਨਗੇ ਨਹੀਂ, ਨਪੁੰਸਕ ਨਹੀਂ ਹੋਣਗੇ, ਜਿਵੇਂ ਸਿੰਥੈਟਿਕ ਨਸ਼ੇ ਖਾ ਕੇ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ। ਇਹ ਤੇ ਗੰਭੀਰਤਾ ਨਾਲ ਚਿੰਤਨ ਕਰਨ ਦੀ ਲੋੜ ਹੈ। ਚਿੰਤਾ ਜਿਹੜੀ ਹੈ ਉਹ ਸਾਨੂੰ ਜਿਹੜੇ ਸਿੰਥੈਟਿਕ ਨਸ਼ਿਆਂ ਦੀ ਕਰਨੀ ਚਾਹੀਦੀ ਹੈ। ਅੱਜ ਦੀ ਵੀਡੀਓ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।